ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਮੱਖੀ ਨੱਕ ਤੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
ਫੋਟੋ ਜਾਂ Video ਜਾਂ ਜਾਣਕਾਰੀ ਦਾ Link ਕੰਧ ਬਕਸੇ ਵਿੱਚ ਪਾਓ। ਹੁਣ ਇੱਥੇ ਤੁਸੀਂ ਢੁਕਵੀਂ ਫੋਟੋ ਦੀ ਚੋਣ ਕਰ ਸਕਦੇ ਹੋ। Link ਪਾਉਣ ਲੱਗੇ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ Link ਪਾਓ ਜਿੱਥੇ Facebook Internet ਪੰਨੇ ਦੀਆਂ ਵਿਚਲੀਆਂ ਫੋਟੋਆਂ ਵੀ ਸਕੈਨ ਕਰੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਅੱਧੀ ਜਾਣਕਾਰੀ ਸਿਰਫ Link ਪਾਉਣ ਨਾਲ ਹੀ ਦਿਖਾਈ ਦੇ ਰਹੀ, ਪਰ ਇਹ ਸਾਰੇ ਪੰਨਿਆਂ ਲਈ ਸਹੂਲਤ ਮੌਜੂਦ ਨਹੀਂ ਹੈ। ਕਈ ਅਜਿਹੇ ਪੰਨੇ ਵੀ ਹਨ ਜਿਨ੍ਹਾਂ ਨੂੰ Facebook ਸਕੈਨ ਨਹੀਂ ਕਰ। ਹੁਣ ਸ਼ੇਅਰ ਦੱਬ ਦਿਓ। ਜੇਕਰ ਤੁਸੀਂ ਕਿਸੇ Epaper ਦਾ Link ਪਾਉਂਦੇ ਹੋ ਤਾਂ ਚੰਗਾ ਰਹੇਗਾ ਜੇਕਰ ਤੁਸੀਂ ਲੇਖ ਦਾ ਸਿਰਲੇਖ ਜਾਂ ਥੋੜੀ ਹੋਰ ਜਾਣਕਾਰੀ ਖੁਦ ਟਾਈਪ ਕਰਦੇ ਹੋ। ਜੇਕਰ ਤੁਸੀਂ ਕੋਈ Link ਜਿਸ ਵਿੱਚ ਫੋਟੋ ਜਾਂ Video ਜਾਂ ਜਾਣਕਾਰੀ ਦਿੱਤੀ ਹੋਵੇ ਉਹ ਆਪਣੇ ਨਿੱਜੀ ਪੰਨੇ ਤੇ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਸਾਂਝੇ ਕਰੋ ਤੇ ਦੋ ਵਾਰੀ ਕਲਿੱਕ ਕਰ ਦਿਓ। ਸਿਰਫ ਤੁਹਾਨੂੰ ਦੋ ਵਾਰੀ ਸਾਂਝਾ ਕਰੋ ਤੇ ਕਲਿੱਕ ਕਰਨਾ ਪੈਣ ਦੀ ਲੋੜ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਆਪ Link ਤੁਹਾਡੇ ਨਿੱਜੀ ਪੰਨੇ ਤੇ ਵੀ ਆ ਜਾਵੇਗਾ। ਸੋ ਦੋ ਵਾਰੀ ਸਾਂਝਾ ਕਰੋ ਤੇ ਕਲਿੱਕ ਕਰਕੇ ਕੋਈ Link ਆਪਣੇ ਪੰਨੇ ਤੇ ਵੀ ਲਿਆ ਸਕਦੇ ਹੋ। ਇਹ ਤਾਂ ਗੱਲ ਸੀ ਕਿਸੇ ਹੋਰ ਦਾ Link ਆਪਣੇ ਪੰਨੇ ਤੇ ਕਿਵੇਂ ਲਿਆ ਜਾ ਸਕਦਾ। ਹੁਣ ਗੱਲ ਕਰਦੇ ਹਾਂ ਕਿ ਆਪਣਾ Link ਕਿਸੇ ਦੋਸਤ ਦੇ ਪੰਨੇ ਤੇ ਕਿਵੇਂ ਲਿਆਂਦਾ ਜਾਵੇ। ਆਪਣੇ ਵੱਲੋਂ ਪਾਇਆ ਗਿਆ Link ਕਿਸੇ ਹੋਰ ਦੇ ਪੰਨੇ ਤੇ ਪਾਉਣ ਲਈ ਤੁਹਾਡਾ ਤੇ ਉਸ ਦਾ ਦੋਸਤ ਹੋਣਾ ਜ਼ਰੂਰੀ ਹੈ। ਸੋ ਜਿਸ Link ਨੂੰ ਤੁਸੀਂ ਦੋਸਤ ਦੇ ਪੰਨੇ ਤੇ ਪਾਉਣਾ ਚਾਹੁੰਦੇ ਹੋ ਉਸ ਤੇ ਕਲਿੱਕ ਕਰੋ। ਇੱਥੇ ਲੰਬੇ ਪੈਰ ਵਾਲੀ ਏ ਦੱਬੋ। ਹੁਣ ਇੱਥੇ ਹਰਦੀਪ ਸਿੰਘ ਮਾਨ ਦੇ ਪੰਨੇ ਤੇ Link ਸਾਂਝਾ ਕਰਨਾ ਚਾਹੁੰਦੇ ਹੋ ਤਾਂ ਜਿਵੇਂ ਐਚ ਦੱਬੂਗੇ ਤਾਂ ਉਹ ਹਰਦੀਪ ਸਿੰਘ ਮਾਨ ਦਿਖਾਵੇਗਾ। ਸੋ ਹਰਦੀਪ ਸਿੰਘ ਮਾਨ ਦੀ ਚੋਣ ਹੋ ਚੁੱਕੀ ਹੈ, ਤਾਂ ਹੁਣ ਸਿਰਫ ਤੁਹਾਨੂੰ ਸਾਂਝਾ ਕਰੋ ਤੇ ਕਲਿੱਕ ਕਰਨ ਦੀ ਲੋੜ ਹੈ। ਜਿਵੇਂ ਹੀ ਤੁਸੀਂ ਸਾਂਝਾ ਕਰੋ ਕਲਿੱਕ ਕਰੋਗੇ ਤਾਂ ਸੂਚਨਾ ਆ ਜਾਵੇਗੀ ਕਿ ਤੁਹਾਡਾ Link ਸਫਲ ਹੋ ਗਿਆ ਹੈ। ਹੁਣ ਇਸ ਪੰਨੇ ਨੂੰ ਤਾਜ਼ਾ ਕਰਦੇ ਹਾਂ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਹੈਪੀ ਸਿੰਘ ਅਤੇ ਹਰਦੀਪ ਸਿੰਘ ਦੋ ਨਾਮ ਆ ਗਏ ਹਨ। ਇਸ ਤੋਂ ਭਾਵ ਹੈ ਕਿ ਇਹ Link ਹਰਦੀਪ ਸਿੰਘ ਮਾਨ ਦੇ ਪੰਨੇ ਤੇ ਵੀ ਸਾਂਝਾ ਕੀਤਾ ਗਿਆ ਹੈ। ਸੋ ਹੁਣ ਇਹ ਬੇਲੋੜਾ Link ਹੈ, ਇਸ ਨੂੰ ਤੁਸੀਂ ਹਟਾ ਸਕਦੇ ਹੋ। ਸੋ ਹੁਣ ਹਰਦੀਪ ਸਿੰਘ ਮਾਨ ਦੇ ਨਿੱਜੀ ਪੰਨੇ ਤੇ ਜਾ ਕੇ ਦੇਖਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੈਪੀ ਸਿੰਘ ਦਾ Link ਹਰਦੀਪ ਸਿੰਘ ਮਾਨ ਦੇ ਨਿੱਜੀ ਪੰਨੇ ਤੇ ਵੀ ਪੈ ਗਿਆ ਹੈ। ਸੋ ਇਸ ਢੰਗ ਤਰੀਕੇ ਨਾਲ ਤੁਸੀਂ ਆਪਣਾ Link ਦੋਸਤ ਦੇ ਪੰਨੇ ਤੇ ਵੀ ਪਾ ਸਕਦੇ ਹੋ। ਆਓ ਹੁਣ ਖਾਤੇ ਦੀ ਸੈਟਿੰਗ ਦੀ ਗੱਲ ਕਰਦੇ ਹਾਂ। ਜੇਕਰ ਤੁਸੀਂ ਆਪਣਾ ਨਾਮ ਬਦਲਣਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰੋ। ਇੱਥੇ ਤੁਸੀਂ ਇੱਕ ਹੋਰ ਨਾਮ ਆਪਣਾ ਲਿਖ ਸਕਦੇ ਹੋ, ਜਿਵੇਂ ਕਿ ਮੈਂ ਲਿਖਿਆ ਹੈ ਹਰਦੀਪ ਮਾਨ ਜਮਸ਼ੇਰ ਅਸਤਰੀਆ। ਖਾਤਾ ਸੈਟਿੰਗ ਦੀ ਗੱਲ ਕਰਦੇ ਹਾਂ, ਇਸ ਦੇ ਸੂਚਨਾਵਾਂ ਵਾਲੇ ਪੰਨੇ ਦੀ ਗੱਲ ਕਰਦੇ ਹਾਂ। ਜਿਵੇਂ ਕਿ ਪਹਿਲਾਂ ਗੱਲ ਕੀਤੀ ਸੀ ਕਿ ਕੁਝ ਪੰਜਾਬੀਆਂ ਨੇ ਸ਼ਿਕਾਇਤ ਕੀਤੀ ਹੈ ਕਿ Facebook ਤੇ ਕੋਈ ਕਾਰਵਾਈ ਹੋਣ ਤੇ ਈਮੇਲਾਂ ਆਉਂਦੀਆਂ ਰਹਿੰਦੀਆਂ ਹਨ। ਇਹ ਨਿਰਭਰ ਕਰਦਾ ਹੈ ਕਿ ਤੁਸੀਂ Facebook ਹਫ਼ਤੇ 'ਚ ਇੱਕ ਵਾਰ ਜਾਂ ਰੋਜ਼ਾਨਾ ਜਾਂ ਮਹੀਨੇ 'ਚ ਇੱਕ ਵਾਰ ਦੇਖਦੇ ਹੋ। ਹੁਣ ਜੇਕਰ ਤੁਸੀਂ ਮਹੀਨੇ 'ਚ ਇੱਕ ਵਾਰ ਦੇਖਦੇ ਹੋ ਜਾਂ ਹਫ਼ਤੇ 'ਚ ਇੱਕ ਵਾਰ ਦੇਖਦੇ ਹੋ, ਤਦ ਇਹ ਸੈਟਿੰਗ ਸਹੀ ਹੈ ਕਿ ਤੁਹਾਨੂੰ Facebook ਤੇ ਕੋਈ ਕਾਰਵਾਈ ਹੋਣ ਤੇ ਈਮੇਲ ਆਵੇ। ਜੇਕਰ ਤੁਸੀਂ ਰੋਜ਼ਾਨਾ ਆਪਣੀ Facebook ਚੈੱਕ ਕਰਦੇ ਹੋ ਤਾਂ ਇਹ ਸਾਰੇ ਟਿਕ ਮਾਰਕ ਹਟਾ ਦਿੱਤੇ ਜਾਣੇ ਚਾਹੀਦੇ ਹਨ। ਉਸ ਦਾ ਕਾਰਨ ਇਹ ਹੈ, ਜੇਕਰ Facebook ਤੇ ਕੋਈ ਵੀ ਕਾਰਵਾਈ ਹੁੰਦੀ ਹੈ ਤਾਂ ਉਸ ਦੀ ਜਾਣਕਾਰੀ ਤੁਹਾਨੂੰ ਇਹਨਾਂ ਤਿੰਨ ਸੁਵਿਧਾਵਾਂ ਨਾਲ ਮਿਲ ਹੀ ਜਾਂਦੀ ਹੈ। ਸੋ ਇਹ ਦੋਹਰੀ ਸੁਵਿਧਾ ਹੈ, ਇੱਕ ਤਾਂ ਇਹਨਾਂ ਤਿੰਨ ਸੁਵਿਧਾਵਾਂ ਨਾਲ ਤੁਹਾਨੂੰ ਜਾਣਕਾਰੀ ਦਾ ਪਤਾ ਲੱਗਦਾ ਹੈ, ਦੂਸਰਾ ਈਮੇਲ ਰਾਹੀਂ ਵੀ ਪਤਾ ਲੱਗਦਾ ਹੈ। ਇਹ ਹੁਣ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਰੋਜ਼ਾਨਾ Facebook ਚੈੱਕ ਕਰਦੇ ਹੋ ਜਾਂ ਹਫ਼ਤਾਵਾਰ ਜਾਂ ਮਹੀਨੇਵਾਰ। ਹੁਣ ਗੱਲ ਕਰਦੇ ਹਾਂ ਖਾਤੇ ਦੀ ਪਰਦੇਦਾਰੀ ਸੰਬੰਧੀ ਚੋਣਾਂ ਦੀ ਸੈਟਿੰਗ ਦੀ। ਇੱਥੇ ਤੁਸੀਂ ਚੋਣ ਕਰ ਸਕਦੇ ਹੋ ਕਿ ਤੁਹਾਡੀ ਹਰ ਕਾਰਵਾਈ ਹਰ ਕੋਈ ਦੇਖ ਸਕਦਾ ਹੈ, ਜਾਂ ਦੋਸਤਾਂ ਦੇ ਦੋਸਤ, ਜਾਂ Friends ਓਨਲੀ। ਇਹ Friends ਓਨਲੀ ਸੈਟਿੰਗ ਆਮ ਤੌਰ ਤੇ ਕੁੜੀਆਂ ਵੱਲੋਂ ਪਸੰਦ ਕੀਤੀ ਜਾਂਦੀ ਹੈ, ਪਰ ਤੁਸੀਂ ਖੁਦ ਵੀ ਸੈਟਿੰਗ ਕਰ ਸਕਦੇ ਹੋ ਕੀ ਦਿਖਾਉਣਾ ਚਾਹੁੰਦੇ ਹੋ, ਕੀ ਨਹੀਂ। ਇਸ ਲਈ ਤੁਸੀਂ ਕਸਟਮਾਈਜ਼ ਸੈਟਿੰਗ ਤੇ ਕਲਿੱਕ ਕਰੋ।
ਇੱਥੇ ਤੁਸੀਂ ਹਰ ਇੱਕ ਵਿਸ਼ਾ ਖੁਦ ਚੋਣ ਕਰ ਸਕਦੇ ਹੋ ਕਿ ਵਿਸ਼ੇ ਸੰਬੰਧੀ ਜਾਣਕਾਰੀ ਹਰ ਕੋਈ ਦੇਖ ਸਕਦਾ ਹੈ ਜਾਂ ਦੋਸਤਾਂ ਦੇ ਦੋਸਤ ਜਾਂ Friends ਓਨਲੀ, ਜਾਂ ਕਸਟਮਾਈਜ਼ ਰਾਹੀਂ ਸੈਟਿੰਗ ਵੀ ਕਰ ਸਕਦੇ ਹੋ। ਇੱਥੇ ਤੁਸੀਂ ਸੈਟਿੰਗ ਕਰ ਸਕਦੇ ਹੋ ਕਿ ਫੋਟੋ, ਵੀਡੀਓਜ਼ ਕੌਣ ਤੁਹਾਨੂੰ Tag ਕਰ ਸਕਦਾ ਹੈ। ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਚਾਹੁੰਦੇ ਹੋ। ਇੱਥੇ ਜ਼ਰੂਰੀ ਨਹੀਂ ਕਿ ਮੇਰੀ ਸੈਟਿੰਗ ਸਹੀ ਹੈ, ਇਹ ਸਿਰਫ ਉਦਾਹਰਨ ਦਿੱਤੀ ਗਈ ਹੈ। ਚੋਣ ਕਰਨ ਤੋਂ ਬਾਅਦ ਸਿਰਫ ਤੁਹਾਨੂੰ ਦੁਬਾਰਾ ਇੱਥੇ ਕਲਿੱਕ ਕਰਨ ਦੀ ਲੋੜ ਹੈ, ਇਹ ਆਪਣੇ ਆਪ ਸੁਰੱਖਿਅਤ ਹੋ ਜਾਵੇਗਾ। ਤੁਸੀਂ Basic ਸੈਟਿੰਗ ਵੀ ਕਰ ਸਕਦੇ ਹੋ, ਇਸ ਲਈ ਤੁਹਾਨੂੰ ਵਿਊ ਸੈਟਿੰਗ ਤੇ ਕਲਿੱਕ ਕਰਨਾ ਪਵੇਗਾ। ਇੱਥੇ ਤੁਸੀਂ ਚੋਣ ਕਰ ਸਕਦੇ ਹੋ। ਇਸ ਤੋਂ ਇਲਾਵਾ ਹੇਠਾਂ Block List ਹੈ। ਇਸ ਤੋਂ ਇਲਾਵਾ ਇੱਥੇ ਤੁਸੀਂ ਦੋਸਤਾਂ ਸੂਚੀ ਦੀ ਵੀ ਸਾਂਭ ਸੰਭਾਲ ਕਰ ਸਕਦੇ ਹੋ। ਆਖਿਰ ਵਿੱਚ ਇਹੀ ਗੱਲ ਕਹੂੰਗਾ ਕਿ ਹਮੇਸ਼ਾ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜੇਕਰ ਤੁਹਾਡੇ Facebook ਦੇ ਨਿੱਜੀ ਪੰਨੇ ਦੀ ਸੈਟਿੰਗ ਸਹੀ ਨਹੀਂ ਹੈ ਤਾਂ ਸਿਰਫ ਤੁਹਾਡੇ ਦੋਸਤ ਹੀ ਨਹੀਂ ਬਲਕਿ ਦੋਸਤਾਂ ਦੇ ਦੋਸਤ ਅਤੇ ਹੋਰ ਸਾਰੇ, ਭਾਵ ਤੁਹਾਡੀ ਆਸ ਤੋਂ ਕਿਤੇ ਵੱਧ ਤੁਹਾਡੀਆਂ ਕਾਰਵਾਈਆਂ, ਪਰਿਵਾਰਿਕ ਫੋਟੋਆਂ, ਵਿਚਾਰ ਵਟਾਂਦਰੇ ਦੇਖ ਰਹੇ ਹਨ। ਜੇਕਰ ਤੁਸੀਂ ਆਪਣੇ ਸਾਰੇ ਦੋਸਤਾਂ ਨੂੰ ਸੂਚੀਬੱਧ ਕੀਤਾ ਹੈ ਤਾਂ ਇਸ ਦਾ ਫਾਇਦਾ ਇਹ ਹੈ ਕਿ ਤੁਸੀਂ ਚੈਟਿੰਗ ਦੌਰਾਨ ਚੋਣ ਕਰ ਸਕਦੇ ਹੋ ਕਿ ਤੁਸੀਂ ਜ਼ੀਰੋ ਇੱਕ ਦੋਸਤ ਸੂਚੀ ਨਾਲ ਗੱਲ ਕਰਨੀ ਹੈ ਜਾਂ ਦਸ ਨੰਬਰ ਦੋਸਤ ਦਾ। ਇਹ ਤੁਹਾਡੇ ਸਮੇਂ ਤੇ ਨਿਰਭਰ ਕਰਦਾ ਹੈ। ਇਸ ਨਾਲ ਬਹੁਤ ਸਾਰੇ ਸਮੇਂ ਦੀ ਬਚਤ ਹੋ ਸਕਦੀ ਹੈ। ਭਾਵ ਇਸ ਨੂੰ ਕਲਿੱਕ ਨਾਲ ਤੁਸੀਂ ਆਫ ਜਾਂ ਆਨਲਾਈਨ ਹੋ ਸਕਦੇ ਹੋ। ਸੋ ਇੱਥੇ ਹਰਾ ਰੰਗ ਆ ਰਿਹਾ, ਇਸ ਦਾ ਮਤਲਬ ਹੈ ਜ਼ੀਰੋ ਇੱਕ ਦੋਸਤ ਸੂਚੀ ਨੂੰ ਸਿਰਫ ਮੈਂ ਆਨਲਾਈਨ ਦਿਸੇਗਾ ਅਤੇ ਦਸ ਨੰਬਰ ਦੋਸਤ ਸੂਚੀ ਨੂੰ ਮੈਂ ਆਫਲਾਈਨ ਦਿਸੇਗਾ। ਸੋ ਇਹ ਵੀ ਇੱਕ ਢੰਗ ਤਰੀਕਾ ਹੈ ਸਮੇਂ ਦੀ ਬਚਤ ਕਰਨ ਦਾ। ਜੇਕਰ ਤੁਹਾਡੇ ਕੋਲ ਗੱਲਬਾਤ ਜਾਂ ਚੈਟਿੰਗ ਲਈ ਸਮਾਂ ਬਿਲਕੁਲ ਨਹੀਂ ਹੈ, ਸਿਰਫ ਤੁਸੀਂ ਆਪਣੀ ਦੋਸਤਾਂ ਦੀ ਕਾਰਵਾਈ ਚੈੱਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਕਲਿੱਕ ਕਰਕੇ ਸਾਰਿਆਂ ਲਈ ਆਫਲਾਈਨ ਵੀ ਹੋ ਸਕਦੇ ਹੋ। ਦੋਸਤ ਦੀ List ਤੇ ਕਲਿੱਕ ਕਰਕੇ ਤੁਸੀਂ ਸੂਚੀਆਂ ਪ੍ਰਕਾਸ਼ਿਤ ਜਾਂ ਬੰਦ ਕਰ ਸਕਦੇ ਹੋ। ਇੱਥੇ ਦੱਸਣਾ ਬਣਦਾ ਹੈ, ਜੇਕਰ ਤੁਸੀਂ ਆਪ ਆਫਲਾਈਨ ਹੋ ਤਾਂ ਤੁਹਾਨੂੰ ਇਹ ਵੀ ਨਹੀਂ ਪਤਾ ਲੱਗੇਗਾ ਕਿ ਤੁਹਾਡੇ ਦੋਸਤ ਆਨਲਾਈਨ ਹਨ ਜਾਂ ਨਹੀਂ। ਸੋ ਜਿਵੇਂ ਕਿ ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਖੁਦ ਆਫਲਾਈਨ ਹਾਂ, ਇਸ ਕਰਕੇ ਜਿਵੇਂ ਕਿ ਨਜ਼ਰ ਆ ਰਿਹਾ ਹੈ ਕਿ ਕੋਈ ਵੀ ਆਨਲਾਈਨ ਨਹੀਂ, ਪਰ ਜਿਵੇਂ ਹੀ ਮੈਂ ਆਨਲਾਈਨ ਜਾਵਾਂਗਾ ਤਾਂ ਦੇਖਿਆ ਜਾ ਸਕਦਾ ਹੈ ਕਿ ਇੱਕ ਦੋਸਤ ਆਨਲਾਈਨ ਹੈ। ਸੋ ਇਸ ਗੱਲ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੈ।
ਇਸ ਤੋਂ ਇਲਾਵਾ ਚੈਟਿੰਗ ਦੌਰਾਨ ਤੁਸੀਂ ਸਮਾਈਲੀ ਦੀ ਵੀ ਵਰਤੋਂ ਕਰ ਸਕਦੇ ਹੋ। ਜਿਵੇਂ ਕਿ ਇੱਥੇ ਦੇਖ ਸਕਦੇ ਹੋ, ਦੋ ਬਿੰਦੀਆਂ ਅਤੇ ਬੰਦ ਬਰੈਕਟ ਨਾਲ ਇਹ ਸਮਾਈਲੀ ਆਉਂਦਾ ਹੈ। ਜੇਕਰ ਤੁਹਾਡੇ ਵਿਚਾਰ ਕਿਸੇ ਦੋਸਤ ਨਾਲ ਨਹੀਂ ਮਿਲਦੇ ਜਾਂ ਕਿਸੇ ਕਾਰਨ ਨੂੰ ਤੁਸੀਂ ਆਪਣੇ ਨਵੇਂ ਬਣੇ ਦੋਸਤ ਨਾਲ ਸੰਪਰਕ ਤੋੜਨਾ ਚਾਹੁੰਦੇ ਹੋ, ਤਾਂ ਉਸ ਲਈ ਤੁਹਾਨੂੰ ਉਸ ਦੇ ਪੰਨੇ ਤੇ ਜਾਣਾ ਪਵੇਗਾ। ਫਿਰ ਥੱਲੇ ਜਾ ਕੇ ਖੱਬੇ ਖੂੰਜੇ ਤੇ ਦੋਸਤਾਂ ਵਿੱਚੋਂ ਹਟਾਓ ਕਲਿੱਕ ਕਰੋ। ਹੁਣ ਇੱਥੇ ਸਵਾਲ ਆਵੇਗਾ ਕਿ ਤੁਹਾਨੂੰ ਯਕੀਨ ਹੈ ਕਿ ਤੁਸੀਂ ਹੈਪੀ ਸਿੰਘ ਨੂੰ ਦੋਸਤਾਂ ਵਜੋਂ ਹਟਾਉਣਾ ਚਾਹੁੰਦੇ ਹੋ, ਤਾਂ ਇੱਥੇ ਕਲਿੱਕ ਕਰ ਦਿਓ। ਹੁਣ ਹੈਪੀ ਸਿੰਘ ਅਤੇ ਹਰਦੀਪ ਸਿੰਘ ਮਾਨ ਦੋਸਤ ਨਹੀਂ ਰਹੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਦੋਸਤ ਬਣ ਕੇ ਹੀ ਨਵੇਂ ਬਣੇ ਦੋਸਤ ਬਾਰੇ ਜ਼ਿਆਦਾ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਹੈ। ਜੇਕਰ ਕੋਈ ਤੁਹਾਨੂੰ ਤੰਗ ਕਰਦਾ ਹੈ ਜਾਂ ਤੁਹਾਡੀ Facebook ਤੇ ਗਲਤ ਕਮੈਂਟ ਕਰਦਾ ਹੈ, ਤਾਂ ਉਸ ਨੂੰ ਤੁਸੀਂ ਬਲੌਕ ਵੀ ਕਰ ਸਕਦੇ ਹੋ। ਇਸ ਲਈ ਤੁਹਾਨੂੰ ਉਸ ਦੇ ਪੰਨੇ ਤੇ ਜਾਣਾ ਪਵੇਗਾ ਅਤੇ ਖੱਬੇ ਪਾਸੇ ਥੱਲੇ ਇਹ ਵਿਅਕਤੀ ਬਾਰੇ ਰਿਪੋਰਟ ਦਿਓ ਜਾਂ ਪਾਬੰਦੀ ਲਾਓ ਤੇ ਕਲਿੱਕ ਕਰੋ। ਇਹ Block this person ਤੇ ਕਲਿੱਕ ਕਰੋ। ਇਸ ਤੋਂ ਬਾਅਦ ਸਬਮਿਟ ਕਰ ਦਿਓ। ਸੋ ਬਲੌਕ ਸੰਬੰਧੀ ਇਹ ਦੱਸਣਾ ਜ਼ਰੂਰੀ ਹੈ ਕਿ ਜੇਕਰ ਤੁਸੀਂ ਕਿਸੇ ਨੂੰ ਬਲੌਕ ਕਰ ਦਿੰਦੇ ਹੋ ਤਾਂ ਨਾ ਤਾਂ ਉਹ ਤੁਹਾਡਾ ਪੰਨਾ ਦੇਖ ਸਕਦਾ ਹੈ, ਨਾ ਹੀ ਤੁਸੀਂ ਉਸ ਦਾ ਪੰਨਾ। ਇਹ ਨਹੀਂ ਕਿ ਮੈਂ ਉਸ ਨੂੰ ਬਲੌਕ ਕਰ ਦੇਵਾਂ ਤਾਂ ਉਹ ਮੇਰਾ ਨਾ ਦੇਖ ਸਕੇ ਪਰ ਮੈਂ ਉਹਦਾ ਦੇਖ ਸਕਾਂ। ਸੋ ਇਸ ਤਰ੍ਹਾਂ ਦੀ Facebook ਵਿੱਚ ਕੋਈ ਗੱਲ ਨਹੀਂ ਹੈ। ਇਸੇ ਤਰ੍ਹਾਂ ਚੈਟਿੰਗ ਬਾਰੇ ਗੱਲ ਕੀਤੀ ਸੀ। ਜੇਕਰ ਤੁਸੀਂ ਕਿਸੇ ਨੂੰ ਆਪਣੇ ਆਪ ਨੂੰ ਆਫਲਾਈਨ ਦਿਖਾਉਂਦੇ ਹੋ, ਨਾ ਤਾਂ ਤੁਸੀਂ ਉਸ ਨੂੰ ਆਨਲਾਈਨ ਦੇਖ ਸਕਦੇ ਹੋ, ਨਾ ਹੀ ਉਹ ਤੁਹਾਨੂੰ ਦੇਖ ਸਕੇਗਾ। ਸੋ Facebook ਇਸ ਸੰਬੰਧੀ ਬਿਲਕੁਲ ਸਹੀ ਹੈ। ਸੋ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਤੁਸੀਂ ਇਸ ਪੰਨੇ ਨੂੰ ਤਾਜ਼ਾ ਕਰੋਗੇ, ਸੋ ਇਹ ਰਿਪੋਰਟ ਆਵੇਗੀ, ਜੋ ਇਹ ਪੰਨਾ ਤੁਸੀਂ ਦੇਖਣਾ ਚਾਹੁੰਦੇ ਉਹ ਨਹੀਂ ਮਿਲਿਆ, ਕਿਉਂਕਿ ਇੱਥੇ ਹਰਦੀਪ ਸਿੰਘ ਮਾਨ ਨੇ ਹੈਪੀ ਸਿੰਘ ਨੂੰ ਬਲੌਕ ਕੀਤਾ ਹੈ। ਹੁਣ ਨਾ ਤਾਂ ਹੈਪੀ ਸਿੰਘ ਹਰਦੀਪ ਸਿੰਘ ਨੂੰ ਦੇਖ ਸਕੇਗਾ, ਨਾ ਹੀ ਹਰਦੀਪ ਸਿੰਘ ਹੈਪੀ ਸਿੰਘ ਨੂੰ। ਹੁਣ ਜੇਕਰ ਤੁਹਾਡਾ ਇਰਾਦਾ ਬਦਲ ਗਿਆ ਹੈ ਅਤੇ ਤੁਸੀਂ ਉਸ ਨੂੰ ਬਲੌਕ ਵਿੱਚੋਂ ਕੱਢਣਾ ਚਾਹੁੰਦੇ ਹੋ, ਇਸ ਲਈ ਤੁਹਾਨੂੰ ਖਾਤੇ ਵਿੱਚ ਪਰਦੇਦਾਰੀ ਸੰਬੰਧੀ ਚੋਣਾਂ ਤੇ ਕਲਿੱਕ ਕਰਨਾ ਪਵੇਗਾ। ਇੱਥੇ ਬਲੌਕ List ਤੇ ਜਾਣਾ ਪਵੇਗਾ, ਵਿੱਚ Edit your List ਤੇ ਕਲਿੱਕ ਕਰਨਾ ਪਵੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਲੌਕ User ਜਾਂ ਬਲੌਕ ਸੂਚੀ ਵਿੱਚ ਹੈਪੀ ਸਿੰਘ ਸ਼ਾਮਲ ਹੈ। ਜੇਕਰ ਹੁਣ ਤੁਹਾਡਾ ਇਰਾਦਾ ਬਦਲ ਗਿਆ ਹੈ, ਇਸ ਨੂੰ ਅਨਬਲੌਕ ਕਲਿੱਕ ਕਰ ਦਿਓ। ਤੁਹਾਨੂੰ ਇੱਕ ਵਾਰੀ ਫੇਰ ਕਨਫਰਮ ਕਰਨਾ ਪਵੇਗਾ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸੂਚੀ ਤੋਂ ਬਾਹਰ ਆ ਗਿਆ ਹੈ। ਹੁਣ ਹੈਪੀ ਸਿੰਘ ਦਾ Link ਪਾ ਦਿਓ।
ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਹੈਪੀ ਸਿੰਘ ਦਾ Facebook ਪੰਨਾ ਵੀ ਦੇਖ ਸਕਦੇ ਹੋ। ਸੋ ਇਸ ਪਾਬੰਦੀ ਲਾਓ ਅਤੇ ਹਟਾਓ ਸੁਵਿਧਾ ਨਾਲ ਤੁਸੀਂ ਆਪਣਾ ਨਿੱਜੀ ਪੰਨਾ ਸਾਫ਼ ਸੁਥਰਾ ਰੱਖ ਸਕਦੇ ਹੋ। ਹੁਣ ਇਸ ਕੰਧ ਪੰਨੇ ਦੀ ਸੈਟਿੰਗ ਦੀ ਗੱਲ ਕਰਦੇ ਹਾਂ। ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਕੰਧ ਤੇ ਕੋਈ ਪੋਸਟ ਕਰੇ, ਤਾਂ ਇਸ ਲਈ ਤੁਹਾਨੂੰ ਵਿਕਲਪ ਤੇ ਕਲਿੱਕ ਕਰਨਾ ਪਵੇਗਾ। ਇਸ ਫੰਕਸ਼ਨ ਨਾਲ ਤੁਸੀਂ ਸਿਰਫ ਦੋਸਤ ਦੇ ਪੋਸਟ ਜਾਂ ਤੁਹਾਡੀ ਪੋਸਟ ਕੀਤੇ ਹੋਏ ਲਿੰਕਾਂ ਦੀ ਛਾਂਟੀ ਕਰ ਸਕਦੇ ਹੋ। ਜੇਕਰ ਇੱਥੇ ਕਲਿੱਕ ਕਰੋਗੇ ਤਾਂ ਸਿਰਫ ਤੁਹਾਡੇ ਪੋਸਟ ਕੀਤੇ ਹੋਏ Link ਦਿਖਾਈ ਦੇਣਗੇ। ਜੇਕਰ ਸਿਰਫ ਦੋਸਤ ਤੇ ਕਲਿੱਕ ਕਰੋਗੇ ਤਾਂ ਸਿਰਫ ਦੋਸਤ ਦੇ ਹੀ Link ਦਿਖਾਈ ਦੇਣਗੇ। ਫਿਰ ਸੈਟਿੰਗਾਂ ਤੇ ਕਲਿੱਕ ਕਰੋ। ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਦੋਸਤ ਤੁਹਾਡੀ ਕੰਧ ਤੇ ਪੋਸਟ ਨਾ ਕਰਨ, ਤਾਂ ਤੁਹਾਨੂੰ ਇਹ ਟਿਕ ਮਾਰਕ ਹਟਾਉਣਾ ਪਵੇਗਾ, ਜਾਂ ਤੁਸੀਂ ਇੱਥੇ ਚੋਣ ਕਰ ਸਕਦੇ ਹੋ। ਜ਼ਿਆਦਾ ਚੰਗਾ ਹੋਵੇਗਾ ਜੇਕਰ ਨਿੱਜੀ ਪੰਨੇ ਤੇ ਪੰਨਾ ਖੋਲ੍ਹਣ ਤੇ ਇਸ ਤਰ੍ਹਾਂ ਸੈਟਿੰਗ ਹੋਵੇ ਕਿ ਸਿਰਫ ਪੰਨਾ ਮਾਲਕ ਦੀਆਂ ਹੀ ਕੀਤੀਆਂ ਹੋਈਆਂ ਪੋਸਟ ਦਿਖਾਈਆਂ ਜਾਣ। ਪਰ ਇਹ ਸੁਵਿਧਾ ਸਿਰਫ ਪੇਜਿਸ ਜਾਂ ਸਾਂਝੇ ਪੰਨਿਆਂ ਤੇ ਆਪਣੇ ਆਪ ਸੈਟਿੰਗ ਕੀਤੀ ਹੋਈ ਹੈ। ਨਿੱਜੀ ਪੰਨਿਆਂ ਤੇ ਸਿਰਫ ਇੱਕ ਵਾਰ ਹੀ ਦੇਖਣ ਚ ਆਇਆ ਹੈ ਕਿ ਕਿਸੇ ਨੇ ਇਸ ਤਰ੍ਹਾਂ ਸੈਟਿੰਗ ਕੀਤੀ ਹੋਈ ਹੈ। ਹੁਣ ਇਹ ਤੁਸੀਂ ਦੱਸਣਾ ਹੈ ਕਿ ਤੁਹਾਡੀਆਂ ਕਾਰਵਾਈਆਂ ਕਰਕੇ ਦਰਸ਼ਕ ਦੇ ਮਨ ਨੂੰ ਸਕੂਨ ਪਹੁੰਚਦਾ ਹੈ ਜਾਂ ਉਸ ਦਾ ਖੂਨ ਖੌਲਦਾ ਹੈ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਵੇ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।